ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ SK brand ਦੇ ਸੂਟ ਲੈ ਕੇ ਆਏ ਜੀ। ਮਾਲੂਬੂ ਸਿਲਕ ਦੇ ਵਿੱਚ ਸੂਟ ਹੋਣਗੇ ਤੇ ਆਲ ਓਵਰ ਸੂਟ ਰਹਿਣਾ ਜੀ। 5 ਮੀਟਰ ਦੀ ਪੂਰੇ ਦੀ ਕੱਟ ਹੋਊਗੀ ਤੇ ਪੂਰਾ 2.5 ਮੀਟਰ ਦਾ ਨਾਲ ਦੁਪੱਟਾ ਜੀ। ਬਹੁਤ ਸੋਹਣੇ ਪ੍ਰਿੰਟਡ ਸੂਟ ਹੋਣਗੇ। ਪ੍ਰਿੰਟ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਹੈ ਜੀ ਅੱਜ ਦੇ, ਬਹੁਤ ਅਟਰੈਕਟਿਵ ਜਿਹੇ ਪ੍ਰਿੰਟ ਹੈ। ਤੇ ਪ੍ਰਾਈਸ ਰਹਿਣਾ 2500, 2500 ਦੇ ਰੇਟ ਦੇ ਨਾਲ ਅੱਜ ਦੇ ਸਾਰੇ ਸੂਟ ਹੋਣਗੇ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਸ਼ਾਪ ਤੇ ਆ ਕੇ ਜਿਨ੍ਹਾਂ ਨੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੰਡੇ ਟੂ ਸੈਟਰਡੇ ਸ਼ਾਪ ਤੇ ਆ ਸਕਦੇ ਹੋ। ਸਵੇਰੇ 10:30 ਤੋਂ ਰਾਤੀ 8 ਵਜੇ ਤੱਕ ਸ਼ਾਪ ਓਪਨ ਹੁੰਦੀ ਹੈ ਤੇ ਸੰਡੇ ਸਾਡਾ ਕਲੋਜ਼ ਹੁੰਦਾ ਹੈ ਜੀ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਜੀ, ਤੁਸੀਂ ਸੂਟਾਂ ਦੀ ਆਪਾਂ ਹਰੇਕ ਸੂਟ ਦੀ ਨੰਬਰਿੰਗ ਕੀਤੀ ਹੁੰਦੀ ਹੈ, ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:30, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਪਾਉਂਦੇ ਆ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦੀ ਕਲੈਕਸ਼ਨ ਆਪਾਂ daily up to date, daily ਜੋ ਜੋ ਮਾਰਕੀਟ 'ਚ ਨਵਾਂ ਆ ਰਿਹਾ, ਆਪਾਂ ਉਸੇ ਹਿਸਾਬ ਦੀ ਤੁਹਾਡੇ ਲਈ ਨਵੀਂ ਤੋਂ ਨਵੀਂ ਕਲੈਕਸ਼ਨ ਡੇਲੀ ਦਿਖਾਉਂਦੇ ਹਾਂ ਜੀ। ਤਾਂ ਹੀ ਮੈਂ ਕਿਹਾ ਤਾਂ ਤੁਸੀਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਅੱਜ ਮੇਰੀ, ਤਾਂ ਤੁਸੀਂ ਵੀ ਚੈਨਲ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਤੁਹਾਨੂੰ ਆਪ ਨੂੰ ਵਧੀਆ ਲੱਗਿਆ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਲੈਕ ਕਲਰ ਦੇ ਵਿੱਚ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਪਹਿਲਾਂ ਮੈਂ ਸਟੈਂਪ ਦਿਖਾ ਦਿੰਨੀ ਆ। ਦੇਖੋ, SK brand ਦਾ ਸੂਟ ਹੈ। ਕੰਨੀ ਤੇ ਹਮੇਸ਼ਾ ਬ੍ਰਾਂਡ ਮੈਂਸ਼ਨ ਹੁੰਦਾ ਜੀ। SK brand ਦਾ ਸੂਟ ਹੈ, ਮਾਲਵੋ ਸਿਲਕ ਦੇ ਵਿੱਚ। ਬਹੁਤ ਸੋਹਣਾ ਸ਼ਾਈਨ ਵਾਲਾ ਫੈਬਰਿਕ ਹੁੰਦਾ, ਬਹੁਤ ਜ਼ਿਆਦਾ ਸੋਹਣੀ ਫਿਟਿੰਗ ਆਉਂਦੀ ਹੈ ਜੀ। ਆਲ ਓਵਰ ਸੂਟ ਹੋਊਗਾ, ਪੂਰੇ 5 ਮੀਟਰ ਦੀ ਕੱਟ। ਪ੍ਰਿੰਟ ਦੇਖਿਓ ਤੁਸੀਂ, ਇੰਨੇ ਪਿਆਰੇ ਪ੍ਰਿੰਟ ਹੈ। ਵੱਡੇ ਪ੍ਰਿੰਟ ਵੀ ਦਿਖਾਵਾਂਗੇ, ਮੀਡੀਅਮ ਵੀ ਤੇ ਥੋੜੇ ਛੋਟੇ ਪ੍ਰਿੰਟ ਵੀ। ਇਹ ਸਭ ਤੋਂ ਪਹਿਲਾਂ ਹੈਗਾ ਆਪਣਾ ਬਲੈਕ, ਬਹੁਤ ਸੋਹਣਾ ਪ੍ਰਿੰਟ ਦੇ ਨਾਲ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟਾ ਪੂਰਾ 2.5 ਮੀਟਰ ਦਾ ਹੋਊਗਾ ਜੀ। ਨਾਲ ਦੁਪੱਟੇ ਦੀ ਗ੍ਰੇਸ। ਬਾਕੀ ਕਲਰ ਦੀ ਚੁਆਇਸ ਤੁਹਾਡੀ ਆਪਣੀ ਹੋਊਗੀ, ਕਿਉਂਕਿ ਆਪਾਂ ਬਹੁਤ ਸੋਹਣੇ ਸੋਹਣੇ ਕਲਰ ਦਿਖਾਵਾਂਗੇ ਅੱਜ ਤੁਹਾਨੂੰ। 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ ਹੋਣਗੇ। SK brand ਦੇ ਸੂਟ ਹੈ ਜੀ, ਮਾਲਵੂ ਸਿਲਕ ਦੇ ਵਿੱਚ। ਇਹ ਪਹਿਲਾ ਆ ਗਿਆ ਸੂਟ। ਹੁਣ ਇਸੇ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਦੇਖੋ ਕਿੰਨੇ ਪਿਆਰੇ ਕਲਰ ਦਿਖਾਉਣੇ ਆ। ਨੈਕਸਟ ਹੈਗਾ ਆਪਣਾ ਕਰੀਮ, ਆਫ ਵਾਈਟ ਕਲਰ ਹੈ ਸੇਮ ਦੇ ਵਿੱਚ। ਪਹਿਲਾਂ ਬਲੈਕ ਦਿਖਾਇਆ ਤੁਹਾਨੂੰ, ਇਹ ਹੈਗਾ ਕਰੀਮ ਸੇਮ ਪ੍ਰਿੰਟ ਦੇ ਵਿੱਚ।
ਬਹੁਤ ਪਿਆਰਾ ਸੂਟ ਹੈ। ਹਲਕੀ ਫੁਲਕੀ ਕੋਈ ਲੇਸ ਲਗਾ ਕੇ ਜਾਂ ਫਿਰ ਪਾਈਪਿੰਗ ਵਗੈਰਾ ਲਗਾ ਕੇ ਤੁਸੀਂ ਸਟਿਚ ਕਰਾਓਗੇ, ਵੈਸੇ ਹੀ ਸੂਟ ਦੀ ਬਹੁਤ ਟੌਰ ਹੈ ਜੀ। ਤੇ ਨਾਲ ਹੈਗਾ ਪਿਓਰ ਮਸਲੀਨ ਦਾ ਪੂਰਾ 2.5 ਮੀਟਰ ਦਾ ਦੁਪੱਟਾ। ਦੁਪੱਟਿਆਂ ਦੀ ਵੀ ਬਹੁਤ ਸੋਹਣੀ ਗ੍ਰੇਸ ਹੈ, ਬਹੁਤ ਸੋਹਣੀ ਬਰੀਕ ਵੇਲ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੀ। ਤੇ ਇਹਦੇ ਨਾਲ ਜਿਹੜੀ ਲੇਸ, ਕੋਈ ਬਰੀਕ ਲੇਸ ਦੇ ਨਾਲ ਇਹਦੀ ਫਿਨਿਸ਼ਿੰਗ ਕਰਵਾ ਲਿਓ, ਕਿਉਂਕਿ ਕੰਨੀ ਤੋਂ ਥੋੜੀ ਹੋਰ ਫਿਨਿਸ਼ਿੰਗ ਹੋ ਜਾਂਦੀ ਹੈ, ਬਹੁਤ ਪਿਆਰਾ ਲੱਗਦਾ ਹੁੰਦਾ ਜੇ ਇਹ ਕਿਸੇ ਵਧੀਆ ਫੰਕਸ਼ਨ 'ਚ ਆਪਾਂ ਵੀਅਰ ਕਰ ਲਈਏ, ਕਿਉਂਕਿ ਪ੍ਰਿੰਟ ਦਾ ਬਹੁਤ ਟ੍ਰੈਂਡ ਹੈ ਜੀ ਅੱਜ ਕੱਲ੍ਹ। 2500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ ਮਾਲਬੂ ਸਿਲਕ ਦੇ ਵਿੱਚ SK brand ਦੇ। ਨੈਕਸਟ ਹੈਗਾ ਗ੍ਰੀਨ ਕਲਰ। ਕਲਰ ਸਾਰੇ ਬਹੁਤ ਪਿਆਰੇ ਕਲਰ ਹੈ ਜੀ ਇਹਦੇ। ਗ੍ਰੀਨ ਕਲਰ ਪਿਆਰਾ ਪ੍ਰਿੰਟ, ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ। ਪੂਰਾ ਆਲ ਓਵਰ ਸੂਟ ਹੈ ਜੀ, 5 ਮੀਟਰ ਦੀ ਪੂਰੀ ਕੱਟ ਹੋਊਗੀ ਤੇ ਨਾਲ ਪਿਓਰ ਮਸਲੀਨ ਦਾ ਪੂਰਾ 2.5 ਮੀਟਰ ਦਾ ਦੁਪੱਟਾ। ਕਿਉਂਕਿ ਪ੍ਰਿੰਟ ਐਵੇਂ ਦੀ ਚੀਜ਼ ਹੈ ਜੀ, ਕਦੇ ਇਹਦਾ ਰਿਵਾਜ ਨਹੀਂ ਜਾਂਦਾ। ਪ੍ਰਿੰਟ ਸਦਾ ਬਹਾਰ ਹੁੰਦਾ ਜੀ, ਜਦ ਮਰਜ਼ੀ ਆਪਾਂ ਇਹਨੂੰ ਸੂਟ ਨੂੰ ਪਾ ਲਈਏ, ਕਦੇ ਰਿਵਾਜ ਨਹੀਂ ਜਾਣਾ ਇਹਦਾ। ਤੇ ਨੈਕਸਟ ਆ ਗਿਆ grey colour, dark grey colour. ਇੱਕ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਹੀ ਹਾਂ ਸੂਟ। ਗ੍ਰੇ ਕਲਰ, ਗ੍ਰੇ ਹਰੇਕ ਕਲਰ ਦੀ ਆਪਣੀ ਖਾਸੀਅਤ ਹੁੰਦੀ ਹੈ, ਬਾਕੀ ਤੁਸੀਂ ਦੇਖਣਾ ਵੀ ਤੁਸੀਂ ਕਿਹੜਾ ਕਲਰ ਲੈਣਾ। 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੋਹਣੇ ਸੋਹਣੇ ਸੂਟ। ਤੇ ਪ੍ਰਿੰਟ ਬਹੁਤ ਪਿਆਰੇ ਤੇ ਕਲਰ ਉਹ ਤੋਂ ਵੀ ਸੋਹਣੇ। ਪਿਓਰ ਮਸਲੀਨ, ਦੁਪੱਟੇ ਵੀ ਪੂਰੇ। ਇੱਕ ਗੱਲ ਦੇਖ ਲਿਓ ਤੁਸੀਂ, ਜਿਹੜਾ ਬ੍ਰਾਂਡਡ ਸੂਟ ਹੁੰਦਾ ਜੀ, ਉਹਦਾ ਦੁਪੱਟਾ ਹਮੇਸ਼ਾ ਲੰਬਾ ਚੌੜਾ ਦੁਪੱਟਾ ਹੁੰਦਾ ਜੀ, ਪੂਰਾ ਖੁੱਲਾ। 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਤੇ ਨੈਕਸਟ ਹੈਗਾ ਮਸਟਰਡ ਕਲਰ। ਬਹੁਤ ਪਿਆਰਾ ਜਿਹਾ ਯੈਲੋ ਹੈ ਜੀ ਇਹ ਵਾਲਾ, ਬਹੁਤ ਸੋਹਣਾ ਕਲਰ ਹੈ ਮਸਟਰਡ ਕਲਰ, ਤੇ ਪ੍ਰਿੰਟ ਤਾਂ ਹੈ ਹੀ ਬਹੁਤ ਪਿਆਰਾ। ਪੂਰਾ ਆਲ ਓਵਰ ਸੂਟ ਤੇ ਨਾਲ ਪਿਓਰ ਮਸਲੀਨ ਦੁਪੱਟੇ ਦੇ ਨਾਲ ਪਿਆਰਾ। 2500 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਸੇਮ ਇਸੇ ਪ੍ਰਿੰਟ ਦੇ ਵਿੱਚ ਗਾਜਰੀ ਕਲਰ। ਕਲਰ ਸਾਰੇ ਹੀ ਬਹੁਤ ਪਿਆਰੇ ਕਲਰ ਹੈ। ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀਗਾ ਵੀ ਅੱਜ ਕਲਰ ਬਹੁਤ ਪਿਆਰੇ ਤੁਹਾਨੂੰ ਦਿਖਾਵਾਂਗੇ ਹਰ ਇੱਕ ਤਰ੍ਹਾਂ ਦੇ। ਦੇਖੋ ਗਾਜਰੀ ਕਲਰ ਹੈ, ਬਾਕੀ ਤੁਹਾਡੀ ਚੋਇਸ ਹੈ ਤੁਸੀਂ ਕਿਹੜਾ ਸੂਟ ਲੈਣਾ। ਨਾਲ ਪਿਓਰ ਮਸਲੀਨ ਦੁਪੱਟੇ ਦੇ ਨਾਲ।
ਪਿਆਰਾ ਸੂਟ 2500 ਪ੍ਰਾਈਸ ਦੇ ਨਾਲ ਅੱਜ ਦੇ ਸੋਹਣੇ ਸੋਹਣੇ ਸੂਟ। ਤੇ ਨੈਕਸਟ ਹੈਗਾ ਇਹਦੇ ਵਿੱਚ ਪਰਪਲ ਕਲਰ, ਜਾਮਨੀ ਰੰਗ ਹੈ ਜੀ, ਪਰਪਲ ਕਲਰ ਹੈ, ਸੇਮ ਪ੍ਰਿੰਟ ਦੇ ਵਿੱਚ। ਪਿਆਰਾ ਪ੍ਰਿੰਟ, ਕਲਰ ਸਾਰੇ ਤੁਸੀਂ ਚੋਇਸ ਕਰ ਸਕਦੇ ਹੋ ਆਪਣੇ ਅਕੋਰਡਿੰਗ, ਜਿਹੜਾ ਤੁਹਾਡੇ ਕੋਲ ਨਹੀਂ ਹੈਗਾ ਕਲਰ। ਨਾਲ ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ ਸੂਟ, ਦੁਪੱਟਿਆਂ ਦੀ ਬਹੁਤ ਜ਼ਿਆਦਾ ਗ੍ਰੇਸ। ਨੈਕਸਟ ਆ ਗਿਆ ਸਕਿਨ ਕਲਰ ਦੇ ਵਿੱਚ ਹੈ ਜੀ, ਇਹ ਬੜਾ ਸੋਹਣਾ ਗੋਲਡਨ ਸਕਿਨ ਜਿਹਾ ਕਲਰ ਹੈ। ਸੇਮ ਪ੍ਰਿੰਟ ਹੀ ਚੱਲ ਰਿਹਾ ਜਿਹੜਾ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਇਆ ਸੀ, ਉਸੇ ਪ੍ਰਿੰਟ ਦੇ ਕਲਰ ਮੈਂ ਤੁਹਾਨੂੰ ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਦਿਖਾਏ ਆ ਕਿ ਅੱਜ ਕੋਈ ਵੀ ਕਸਟਮਰ ਰਹਿਣਾ ਨਹੀਂ ਚਾਹੀਦਾ ਸੂਟ ਤੋਂ ਬਿਨਾਂ, ਸਭ ਨੂੰ ਸੂਟ ਮਿਲ ਜਵੇ ਆਪਣੀ ਚੋਇਸ ਦਾ। ਨਾਲ ਪਿਓਰ ਮਸਲੀਨ ਦਾ ਦੁਪੱਟਾ, 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਇਹ ਇੱਕ ਪ੍ਰਿੰਟ 'ਚ ਦਿਖਾਇਆ, ਨੈਕਸਟ ਪ੍ਰਿੰਟ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਬਲੂ ਕਲਰ ਦੇ ਵਿੱਚ ਹੈ ਜੀ, ਬਹੁਤ ਪਿਆਰਾ ਜਿਹਾ ਬਲੂ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਕਰੀਮ ਇੱਕ ਸਿੰਗਲ ਕਲਰ ਦੇ ਵਿੱਚ, ਆਫ ਵਾਈਟ ਕਰੀਮ ਕਲਰ ਦੇ ਫੁੱਲਾਂ ਜੀ ਵਿੱਚ, ਤੇ ਬੜਾ ਪਿਆਰਾ ਬਲੂ, ਮੋਰ ਪੰਖੀ ਜਿਹਾ ਬਲੂ ਹੈ ਜੀ, ਬਹੁਤ ਸੋਹਣਾ। ਫਰੋਜੀ ਤੋਂ ਥੋੜਾ ਜਿਹਾ ਡਾਰਕ ਹੁੰਦਾ ਜਿਹੜਾ, ਉਹ ਵਾਲਾ ਬਲੂ ਹੈ। ਆਲ ਓਵਰ ਸੂਟ ਹੈ ਜੀ SK brand ਦੇ, ਮੈਂ ਤਾਂ ਪਹਿਲਾਂ ਹੀ ਤੁਹਾਨੂੰ ਦੱਸਤਾ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ ਇਹਦਾ ਵੀ, ਪੂਰੇ ਖੁੱਲੇ 2.5-2.5 ਮੀਟਰ ਦੇ ਦੁਪੱਟੇ, ਚੌੜਾਈ ਵੀ ਪੂਰੀ ਹੈ ਜੀ ਦੁਪੱਟਿਆਂ ਦੀ। 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਗਾਜਰੀ ਜਿਹਾ ਕਲਰ ਹੈ ਵੀ, ਪ੍ਰਿੰਟ ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣੇ ਸਰਦਾਰੀ ਸੂਟ ਹੈ। ਜਿਵੇਂ ਮਰਜ਼ੀ ਪੂਰੇ ਤੁਸੀਂ ਇਹਨਾਂ ਨੂੰ ਵਧੀਆ ਸਟਿਚ ਕਰਵਾ ਸਕਦੇ ਹੋ। ਹਲਕੀ ਫੁਲਕੀ ਲੇਸ ਦੇ ਨਾਲ ਫਿਨਿਸ਼ਿੰਗ ਕਰਵਾ ਲਿਓ ਦੁਪੱਟੇ ਦੀ। ਸੂਟ ਤੇ ਵੀ ਬਰੀਕ ਲੇਸ ਲਵਾ ਸਕਦੇ ਹੋ। ਬਹੁਤ ਹੀ ਗ੍ਰੇਸਫੁਲ ਸੂਟ, 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੋਹਣੇ ਸੋਹਣੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਬੜਾ ਪਿਆਰਾ ਜਿਹਾ ਗ੍ਰੀਨ ਹੈ ਜੀ ਇਹਦਾ, ਇਹ ਵੀ ਗ੍ਰੀਨ ਡਿਫਰੈਂਟ ਜਿਹਾ ਕਲਰ ਹੈ, ਸੋਹਣਾ ਜਿਹਾ ਗ੍ਰੀਨ ਕਲਰ।
SK brand ਦੇ ਸੂਟ ਹੈ ਜੀ ਅੱਜ ਦੇ, ਮਾਲਬੂ ਸਿਲਕ ਦੇ ਵਿੱਚ ਸੂਟ ਤੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਪਿਆਰੇ ਸੂਟ ਹੈ। 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਰਹਿਣਾ ਜੀ ਅੱਜ ਦੇ ਸਾਰੇ ਸੂਟਾਂ ਦਾ। ਤੇ ਨੈਕਸਟ ਹੈਗਾ ਇਹਦੇ ਵਿੱਚ ਪਰਪਲ ਕਲਰ, ਥੋੜਾ ਕਾਲਸ ਤੇ ਜਿਹੜਾ ਹੁੰਦਾ ਪਰਪਲ, ਉਹ ਵਾਲਾ ਕਲਰ ਹੈ। ਬਹੁਤ ਪਿਆਰਾ ਕਲਰ, ਪਿਓਰ ਮਸਲੀਨ ਦਾ, ਨਾਲ ਪੂਰਾ 2.5 2.5 ਮੀਟਰ ਦੇ ਦੁਪੱਟੇ ਆ ਹਰੇਕ ਸੂਟ ਦੇ ਨਾਲ, ਕਿਉਂਕਿ ਬ੍ਰਾਂਡਡ ਸੂਟ ਹੈ ਜੀ, ਪੂਰਾ ਲੈਂਥ ਦਾ ਦੁਪੱਟਾ ਹੁੰਦਾ। 2500 ਪ੍ਰਾਈਸ ਦੇ ਨਾਲ। ਇਹ ਤਾਂ ਇੱਕ ਪ੍ਰਿੰਟ ਦੇ ਵਿੱਚ ਦਿਖਾਏ ਸੀਗੇ, ਹੁਣ ਨੈਕਸਟ ਪ੍ਰਿੰਟ ਸ਼ੁਰੂ ਕਰਦੇ ਹਾਂ। ਬਹੁਤ ਪਿਆਰਾ ਇਹ ਵਾਈਨ ਕਲਰ ਦੇ ਵਿੱਚ ਹੈ ਜੀ, ਜਿਹੜਾ ਕਾਲਸ ਤੇ ਵਾਈਨ ਕਲਰ ਹੁੰਦਾ, ਉਹ ਵਾਲਾ ਕਲਰ ਹੈ। ਪ੍ਰਿੰਟ ਇਹਦਾ ਵੀ ਬਹੁਤ ਸੋਹਣਾ ਪ੍ਰਿੰਟ ਹੈ, ਪਿਆਰਾ ਪ੍ਰਿੰਟ, ਕਲਰ ਬੜੇ ਪਿਆਰੇ ਆ ਇਹਦੇ ਵਿੱਚ ਵੀ। ਆਲ ਓਵਰ ਸੂਟ, ਪੂਰੇ 5 ਮੀਟਰ ਦੀ ਕੱਟ ਹੋਊਗੀ ਜੀ ਹਰੇਕ ਸੂਟ ਦੀ। ਇਹ ਦੇਖੋ ਦੁਪੱਟਾ ਕਿੰਨਾ ਪਿਆਰਾ ਇਹਦਾ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਦੁਪੱਟੇ ਦੀ, ਵਿੱਚ ਹੀ ਵੇਲ ਬਣੀ ਹੋਈ ਹੈ ਪ੍ਰਿੰਟ ਦੀ। 2500 ਪ੍ਰਾਈਸ ਦੇ ਨਾਲ। ਇਹਦੇ ਵਿੱਚ ਵੀ ਹੈਗਾ ਕਰੀਮ ਆਫ ਵਾਈਟ ਕਲਰ ਹੈ, ਆਫ ਵਾਈਟ ਕਲਰ। ਇੱਕ ਕਰੀਮ ਮੈਂ ਪਹਿਲਾਂ ਦਿਖਾਇਆ ਸੀ ਤੁਹਾਨੂੰ ਵੱਡੇ ਫੁੱਲਾਂ ਦੇ ਵਿੱਚ, ਇਹ ਥੋੜਾ ਮੀਡੀਅਮ ਜਿਹਾ ਪ੍ਰਿੰਟ ਹੈ ਜੀ, ਜ਼ਿਆਦਾ ਵੱਡਾ ਪ੍ਰਿੰਟ ਨਹੀਂ ਹੈਗਾ, ਬੜਾ ਸੋਹਣਾ ਛੋਟਾ ਪ੍ਰਿੰਟ ਹੈ। ਤੇ ਨਾਲ ਦੁਪੱਟਾ ਦੇਖੋ ਕਿੰਨਾ ਪਿਆਰਾ, ਬਹੁਤ ਗ੍ਰੇਸਫੁਲ ਸੂਟ। 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਬਲੈਕ ਕਲਰ। ਦੇਖੋ ਬਲੈਕ ਤੇ ਕਰੀਮ ਤਾਂ ਜ਼ਿਆਦਾਤਰ ਰਹਿੰਦੇ ਹੀ ਨਹੀਂ ਹੈਗੇ ਸੂਟ, ਹਮੇਸ਼ਾ ਸੇਲ ਹੁੰਦੇ ਜੀ। ਸਭ ਤੋਂ ਪਹਿਲਾਂ ਇੱਕ ਬਲੈਕ ਹੋ ਗਿਆ, ਇੱਕ ਕਰੀਮ ਹੋ ਗਿਆ। ਪਿਆਰਾ ਸੂਟ, ਮਾਲਬੂ ਸਿਲਕ ਦੇ ਵਿੱਚ ਸੂਟ ਹੈ ਜੀ, SK brand ਦੇ ਅੱਜ ਦੇ ਆਪਣੇ, ਨਾਲ ਪਿਓਰ ਮਸਲੀਨ ਦੇ ਦੁਪੱਟੇ ਪੂਰੇ 2.5 2.5 ਮੀਟਰ ਦੇ, ਬਹੁਤ ਗ੍ਰੇਸਫੁਲ, 2500 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਬੜਾ ਸੋਹਣਾ, ਇਹ ਮਿਲਟਰੀ ਗ੍ਰੀਨ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ, ਗ੍ਰੇ ਗ੍ਰੀਨ ਕਲਰ ਕਹਿ ਸਕਦੇ ਆ ਇਹਨੂੰ, ਥੋੜੀ ਗ੍ਰੇ ਟੋਨ ਤੇ ਗ੍ਰੀਨ ਹੁੰਦਾ ਜਿਹੜਾ।
ਪ੍ਰਿੰਟ ਇਹਦਾ ਵੀ ਬਹੁਤ ਪਿਆਰਾ ਪ੍ਰਿੰਟ ਹੈ ਇਹ। ਇਹਦੇ ਵੀ ਮੈਂ ਤੁਹਾਨੂੰ ਕਾਫੀ ਕਲਰ ਦਿਖਾਤੇ ਕਿ ਨਾ ਤਾਂ ਜ਼ਿਆਦਾ ਵੱਡਾ ਪ੍ਰਿੰਟ, ਨਾ ਜ਼ਿਆਦਾ ਛੋਟਾ। ਥੋੜਾ ਗ੍ਰੀਨ ਜਿਹੀ ਟੋਨ ਤੇ ਗ੍ਰੇ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ। ਪ੍ਰਾਈਸ ਹੈਗਾ 2500, 2500 ਪ੍ਰਾਈਸ ਦਾ। ਨੈਕਸਟ ਹੈਗਾ ਇਹਦੇ ਵਿੱਚ ਬਲੂ ਕਲਰ, ਕਾਲਸ ਤੇ ਜਿਹੜਾ ਨੇਵੀ ਬਲੂ ਕਲਰ ਹੈ ਜੀ, ਬਹੁਤ ਪਿਆਰਾ। ਪਿਓਰ ਮਸਲੀਨ ਦਾ ਦੁਪੱਟਾ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਇਹਨਾਂ ਤੋਂ ਬਿਨਾਂ ਹੁਣ ਮੈਂ ਤੁਹਾਨੂੰ ਦੋ ਛੋਟੇ ਪ੍ਰਿੰਟ, ਥੋੜੇ ਮੰਮੀਆਂ ਦੇ ਸਟਾਈਲ ਦੇ, ਥੋੜੀ ਏਜ ਦੇ ਅਕੋਰਡਿੰਗ ਜੇ ਸੋਚ ਕੇ ਲੈਣਾ, ਤੁਹਾਨੂੰ ਇਹ ਵੀ ਥੋੜਾ ਵੱਡਾ ਪ੍ਰਿੰਟ ਲੱਗ ਰਿਹਾ, ਤਾਂ ਇਹ ਵਾਲਾ ਪ੍ਰਿੰਟ ਲੈ ਸਕਦੇ ਹੋ ਜੀ ਤੁਸੀਂ, ਜੇ ਤੁਸੀਂ ਆਪਣੀ ਏਜ ਦੇ ਅਕੋਰਡਿੰਗ ਸੋਚ ਕੇ ਲੈਣਾ ਸੂਟ। ਬੇਸ ਕਰੀਮ ਹੈ, ਆਫ ਵਾਈਟ ਕਲਰ ਹੈ ਤੇ ਛੋਟੇ ਪ੍ਰਿੰਟ ਦੇ ਵਿੱਚ ਹੈ ਜੀ ਇਹ ਸੂਟ। ਬਹੁਤ ਪਿਆਰਾ ਪ੍ਰਿੰਟ। ਦੁਪੱਟਾ ਕਿੰਨਾ ਪਿਆਰਾ ਇਹਦਾ, ਬਹੁਤ ਸੋਹਣਾ ਦੁਪੱਟਾ। 2500 ਪ੍ਰਾਈਸ ਦੇ ਨਾਲ, ਪ੍ਰਾਈਸ ਰਹਿਣਾ 2500। ਤੇ ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਹੀ ਗ੍ਰੇ ਕਲਰ, ਛੋਟੇ ਪ੍ਰਿੰਟ ਦੇ ਵਿੱਚ ਹੈ ਜੀ ਇਹ ਵਾਲੇ ਸੂਟ। ਗ੍ਰੇ ਕਲਰ ਆ ਗਿਆ। ਪਿਓਰ ਮਸਲੀਨ ਦਾ ਦੁਪੱਟਾ ਨਾਲ। 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ ਜੀ ਅੱਜ ਦੇ ਸੂਟਾਂ ਦਾ। SK brand ਦੇ ਸੂਟ ਮਾਲਬੂ ਸਿਲਕ ਦੇ ਵਿੱਚ 2500 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਜੀ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.